ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਅੱਛਾ ਜੀ ਮਿੱਤਰੋ, ਇਸ ਵੇਲੇ 7 ਵਜੇ ਨੇ, 7 ਵਜੇ ਨੇ ਮਿੱਤਰੋ, ਤੇ ਮਾਲ ਵੀ ਨਿਬੜ ਕੇ ਲਿਆਂਦਾ ਸੀ। ਸੋ ਹਾਂਜੀ guys, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਜਿਵੇਂ ਤੁਸੀਂ ਪਹਿਲਾਂ ਬਲੌਗ ਦੇਖ ਚੁੱਕੇ, ਆਪਾਂ ਨਵਾਂ Come Start ਕਰ ਰਹੇ ਆ ਤੇ ਉਰੇ ਹੁਣ ਆਪਾਂ ਰੇੜੀ ਲਾਵਾਂਗੇ ਮੋਮੋ ਸਪਰਿੰਗ ਰੋਲ ਦੀ। ਤੇ ਇੱਥੇ ਆਹ ਜਗ੍ਹਾ ਉਰੇ ਸਾਫ ਸਫਾਈ ਕਰਨ ਆਏ ਆ, ਪਰ ਲੌਂਗੋਵਾਲ ਵੀ ਚੱਲਦੇ ਆਪਾਂ, ਇੱਕ ਦੋ ਕੰਮ ਕਰਨੇ ਨੇ, ਉਹ ਸਾਰਾ ਤੁਹਾਨੂੰ ਦੱਸਾਂਗੇ। ਉਰੋਂ ਹੁਣ ਫਿਲਹਾਲ ਅਸੀਂ ਸਾਫ ਸਫਾਈ ਕਰਦੇ ਆ ਉਰੋਂ, ਤੇ ਉਹ ਆਪਾਂ ਇੱਕ ਗਾਠੀ ਲਿਆਂਦੀ ਆ ਉਰੇ ਰੱਖਣ ਵਾਸਤੇ, ਬੈਠਣ ਬੁੱਠਣ ਵਾਸਤੇ, ਤੇ ਉਨੀ ਕੋ ਪਾਣੀ ਛਿੜਕੀ ਜਾਂਦਾ। ਤੇ ਨਾਲ ਆਏ ਸਾਡੇ ਬੈਂਡੋ, ਇਹ ਹੈਗਾ ਜੱਗਵੀਰ, ਇਹ ਵੀ ਆਪਣਾ ਮਿੱਤਰ ਹੀ ਆ, ਤੇ ਨਾਲ ਆ ਗਿਆ। ਉਰੇ ਸਾਫ ਸਫਾਈ ਕਰਦੇ ਆ ਹੁਣ ਆਪਾਂ ਦੇਖ ਕੇ, ਫਿਰ ਉਰੇ ਲੱਗੂ, ਉਰੇ ਆਪਣੀ ਲੱਗ ਜੂਗੀ ਤੇ ਨਾਲ ਲੱਗੇ ਉਹਨੇ ਚਾਚੇ। ਤੁਹਾਨੂੰ ਰਾਤ ਦਾ ਮਾਹੌਲ ਵੀ ਦਿਖਾਵਾਂਗੇ, ਬਸ ਤੁਸੀਂ ਨਾਲ ਜੁੜੇ ਰਹੋ ਨਾਲ ਤੇ ਆਇਓ, ਵਿਜ਼ਿਟ ਜ਼ਰੂਰ ਕਰਿਓ ਬਈ, ਸਿੰਘ ਫਾਸਟ ਫੂਡ ਆ ਇਹ ਵੀ। ਸੋ ਮਿੱਤਰੋ, ਸਾਫ ਸੂਫ ਕਰਤਾ ਉਰੇ ਆਪਾਂ, ਤੇ ਬਾਕੀ ਦੇਖਦੇ ਆ, ਦੁਕਾਨਾਂ ਵਾਲੇ ਕਹਿ ਰਹੇ ਸੀ ਉਰੇ ਰੇਹੜੀ ਲਾਉਣ ਜੇ ਨਹੀਂ, ਆਪਾਂ ਬਾਕੀ ਦੇਖਦੇ ਆ। ਚੱਲ ਕਹਿੰਦੇ ਸਾਡੇ ਰੇਹੜੀਆਂ ਖੜਦੀਆਂ ਨੇ ਉਰੇ, ਬਾਕੀ ਚਲੋ ਦੇਖਦੇ ਆ ਆਪਾਂ, ਉਰੀ ਲਾਵਾਂਗੇ। ਬਾਕੀ ਤਾਂ ਇਹਨਾਂ ਨੇ ਕਿਹੜਾ ਮੁੱਲ ਲਈ ਹੈ ਜਗ੍ਹਾ, ਕਹਿੰਦੇ ਲਾਉਣੇ ਨਹੀਂ। ਪੰਜਾਬੀ ਕਹਿੰਦੇ ਅੱਗੇ ਨਹੀਂ ਵੱਧਦੇ, ਪੰਜਾਬੀ ਅੱਗੇ ਕੀ ਸਵਾਹ ਬਣਨਗੇ ਜੋ ਆਪਦੀ ਨੇ ਅੱਗੇ ਵਧਣ ਦਿੰਦੇ। ਤੇ ਬਾਕੀ ਦੇਖਦੇ ਆ ਆਪਾਂ, ਉਰੋਂ ਆਪਾਂ ਚੱਲਦੇ ਆ ਲੌਂਗੋਵਾਲ ਆਪਾਂ। ਸੋ ਹਾਂਜੀ ਮਿੱਤਰੋ, ਤੇ ਹੁਣ ਆਪਾਂ ਲੈਣ ਚੱਲਦੇ ਆ ਲੌਂਗੋਵਾਲ ਮੋਮੋਜ਼, ਤੇ ਆਪਾਂ ਬਾਲਟੀ 'ਚ ਲੈ ਕੇ ਆਵਾਂਗੇ, ਤੇ ਬਾਕੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਹਾਂ, ਨਾਲ ਜੁੜੇ ਰਹੋ ਤੁਸੀਂ। ਉਹ ਮਿੱਤਰੋ, ਰਾਮਲੀਲਾ ਚੌਂਕ ਤੋਂ ਲੈਤੇ ਨੇ ਮੋਮੋਜ਼, ਹੁਣ ਲੈ ਕੇ ਆਪਾਂ ਚੱਲਦੇ ਆ, ਤੇ ਆਪਾਂ ਰਿਫਾਈਂਡ ਲੈਣਾ ਉਹ ਦੁਕਾਨ ਤੇ, ਰਿਫਾਈਂਡ ਲੈ ਕੇ ਆਪਾਂ ਬਾਕੀ ਚੱਲਦੇ ਆ। ਤੇ ਹਾਂਜੀ ਮਿੱਤਰੋ, ਤੇ ਹੁਣ ਲੈ ਕੇ ਚੱਲਿਆ ਨਹੀਂ ਕੋਈ ਰੇੜੀ ਲਾਉਂਦਾ ਅੱਡੇ ਤੇ, ਧੱਕਾ ਵੀ ਲਾ ਦਾਂਗੇ। ਹੋਰ ਬਈ ਠੀਕ ਹੋ? ਠੀਕ ਹੋ ਜੀ? ਅੱਡੇ ਦੀ ਹੋਰ ਤੇ ਉਧਰ ਲਾਡੀ ਵੀ ਖੜਾ। ਮਿੱਤਰੋ, ਕੰਮ ਕਰਤਾ ਸਟਾਰਟ, 10-15 ਮਿੰਟ ਹੀ ਹੋਏ ਨੇ ਕੰਮ ਕੀਤੇ ਨੂੰ ਸਟਾਰਟ। ਤੇ ਇੱਧਰ ਆ ਛੋਟੇ ਛੋਟੇ ਜਵਾਕ ਆ ਗਏ, ਇਹ ਬੜੀਆਂ ਕਰਾਉਣ ਆਏ ਨੇ। ਆ ਪਹਿਲਾ ਦਿਨ ਹੀ ਆ ਕੰਮ ਦਾ ਸਟਾਰਟਿੰਗ ਆ। ਤੇ ਬਾਕੀ ਦੱਸਿਓ ਕਿਵੇਂ ਲੱਗੀ ਆ ਖਾ ਕੇ। ਓਕੇ, ਫਸਟ ਦਿਨ ਹੀ ਆ ਇਹ, ਬਾਕੀ ਹੋਰ ਆਪਾਂ ਵਧੀਆ ਤੋਂ ਵਧੀਆ ਬਣਾਵਾਂਗੇ। ਤੇ ਆਈਟਮ ਕਰਤੀ ਨੀਕੂ ਨੇ ਤਿਆਰ। ਤੇ ਨਾਲ ਹੀ ਇੱਧਰ ਹੈਗਾ ਚਾਚਾ, ਇੱਧਰ ਚਾਚੇ ਨੇ ਕੁਲਚੇ ਦੀ ਲਾਈ ਪਈ ਹੈ ਰੇਹੜੀ। ਤੇ ਇੱਧਰ ਮੋਮੋ ਸਪਰਿੰਗ ਰੋਲ ਬੜਿਆ, ਜ਼ਰੂਰ ਕਰਿਓ ਵਿਜ਼ਿਟ। ਬਰਨਾਲਾ ਬਰਨਾਲਿਆ ਰੋਡ ਤੇ ਉੱਤੇ ਹੀ ਆਉਂਦੀ ਆ ਇਹ, ਬੜਬਰ ਪਿੰਡ ਆ ਬਾਈ, ਬਰਨਾਲਾ ਸੰਗਰੂਰ ਨੂੰ ਜਾਂਦਾ ਰੋਡ, ਇੱਥੇ ਮੇਨ ਰੋਡ ਤੇ ਆਉਂਦੀ ਆ ਉਰੇ, ਦੇਖ ਲਓ।
ਮਿੱਤਰੋ, ਤੁਹਾਡਾ ਸਲਾਦ ਰਹਿ ਗਿਆ ਸੀ, ਉਹ ਖਾ ਲਓ, ਮੈਂ ਲਿਆਇਆ ਯਾਰ, ਇਹ ਚੰਗਾ ਕੰਮ ਆ ਤੁਹਾਡਾ। ਆਓ ਦੇ ਖਾਂਦਾ ਨਾ, ਖਿੱਚੋ ਖਿੱਚੋ ਕੰਮ। ਖੈਰ ਉਹ ਸਬਸਕ੍ਰਾਈਬ ਕਰੋ, ਬੋਲ ਕੇ ਦੱਸੋ।
ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਅੱਛਾ ਠੀਕ ਆ ਜੀ। ਮਿੱਤਰੋ, ਇਸ ਵੇਲੇ 7 ਵਜੇ ਨੇ, 7 ਵਜੇ ਨੇ ਮਿੱਤਰੋ, ਤੇ ਮਾਲ ਵੀ ਨਿਬੜ ਗਿਆ, ਲਿਆਂਦਾ ਸੀ ਨਵੇਂ ਕੰਮ ਕਰਕੇ ਥੋੜਾ ਹੀ ਲਿਆਤਾ ਸੀ, ਉਹ ਨਿਬੜ ਗਿਆ ਹੈ, ਚਾ ਕੁਛ ਮਰਜ਼ੀ ਲਾ ਲਾ। ਤੇ ਹੁਣ ਨੀਵਾ ਕਰੀ ਜਾਂਦਾ। ਤੇ ਹੁਣ ਅਸੀਂ ਆਇਆ, ਅਸੀਂ ਕਿਹਾ ਅਸੀਂ ਵੀ ਖਾ ਖੂ ਲਈਏ, ਕਿਉਂ ਵੀ ਕਾਲੀ। ਤੇ ਹੁਣ ਬਾਕੀ ਬਈ ਹੋਰ ਵੀ ਤੁਹਾਨੂੰ ਦੱਸੀ ਜਾਵਾਂਗੇ ਜਾਣਕਾਰੀ। ਤੇ ਆ ਆਪਣਾ ਵੀ ਦੁਕਾਨ ਆ, ਤੇ ਇੱਧਰ ਨਾਲ ਚਾਚੇ ਦੀ ਦੁਕਾਨ ਆ। ਇਹ ਚਾਚੇ ਨੇ ਕੁਲਚੇ ਲਾਏ ਹੋਏ ਨੇ। ਅੱਛਾ ਠੀਕ ਹੋ? ਇੱਧਰ ਚਾਚੇ ਨੇ ਲਾਈ ਹੋਈ ਹੈ ਬਈ ਕੁਲਚਿਆਂ ਦੀ।
ਅਰੇ ਜੀ, ਤੁਹਾਨੂੰ ਇੱਕ ਚੀਜ਼ ਦਿਖਾਈਏ।
ਤੇ ਇੱਧਰ ਆ ਬੱਗੀ ਚਾਚਾ ਆ ਰਿਹਾ ਜੀ। ਹੋ ਠੀਕ ਆ ਚਾਚਾ? ਓਕੇ।
ਆਹ ਦੇਖੋ ਜੀ ਕਿੱਡਾ
ਓਏ ਐ ਗੱਲ ਨਹੀਂ ਆ, ਦੇਖੋ ਆ ਇਸ ਰੋਲ ਤਰਤਾ ਜੀ।
ਗਰਮ ਆ ਜੀ।
ਇਹ ਹੁਣ ਸਾਡੇ ਵਾਸਤੇ ਅਸੀਂ ਇਹ ਖਾਵਾਂਗੇ ਜੀ। ਬਾਬੇ ਦੀ ਕਿਰਪਾ ਨਾਲ ਚਲੋ ਵਧੀਆ ਚੱਲ ਪਿਆ ਅੱਗੇ, ਤੇ ਬਾਕੀ ਚੱਲਾਂਗੇ ਜੀ। ਓਕੇ ਜੀ। ਤੇ ਇਸ ਵੇਲੇ ਬਲੌਗ ਨੂੰ ਆਪਾਂ ਕਰਦੇ ਹਾਂ ਐਂਡ ਤੇ। ਬਾਕੀ ਚੈਨਲ ਬਲੌਗ ਦੇਖਣ ਵਾਸਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ। Team09 okay.